ਬਟਾਲਾ 'ਚ ਪਿਛਲੇ ਦਿਨੀਂ ਹੋਈ ਫਾਇਰਿੰਗ ਦੀ ਘਟਨਾ 'ਚ ਜਿੱਥੇ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਅਤੇ ਕਈ ਲੋਕ ਜ਼ਖਮੀ ਵੀ ਹੋਏ ਸਨ, ਇਸ ਵਾਰਦਾਤ ਦੇ ਰੋਸ ਅਤੇ ਨੌਜਵਾਨਾਂ ਦੀ ਮੌਤ ਦੇ ਇਨਸਾਫ ਲਈ ਕਾਂਗਰਸ, ਅਕਾਲੀ ਦਲ, ਸ਼ਿਵ ਸੈਨਾ ਅਤੇ ਹੋਰ ਸੰਗਠਨਾਂ ਵੱਲੋਂ ਅੱਜ ਇਕੱਠੇ ਤੌਰ ਤੇ ਬਟਾਲਾ ਬੰਦ ਦਾ ਸੱਦਾ ਦਿੱਤਾ ਗਿਆ। ਇਨ੍ਹਾਂ ਵੱਖ-ਵੱਖ ਰਾਜਨੀਤਿਕ ਆਗੂਆਂ ਵੱਲੋਂ ਰੋਸ ਮਾਰਚ ਕੀਤਾ ਗਿਆ ਅਤੇ ਬਟਾਲਾ ਦੇ ਮੁੱਖ ਗਾਂਧੀ ਚੌਂਕ 'ਚ ਕਈ ਘੰਟੇ ਤੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ।
ਅੱਜ ਦੇ ਉਸ ਦੇ ਰੋਸ ਵਜੋਂ ਜਿਹੜਾ ਕੰਨੋਮੈਨ ਸਾਡਾ ਛੋਟਾ ਭਰਾ ਸ਼ਹਿਰ ਵਾਸੀ ਜਿਹੜਾ ਬੇਗੁਨਾਹ ਬੇਕਸੂਰ ਭੁੰਨ ਦਿੱਤਾ ਗਿਆ ਗੋਲੀਆਂ ਨਾਲ, ਅੱਜ ਉਸ ਦੇ ਰੋਸ ਵਜੋਂ ਲੋਕ ਆਪ ਮੁਹਾਰੇ ਇਕੱਠੇ ਹੋ ਕੇ ਲੋਕਾਂ ਬਾਜ਼ਾਰ ਬੰਦ ਕੀਤਾ ਹੈ। ਉਹਦਾ ਰੋਸ ਕੀਤਾ ਲੋਕਾਂ ਨੇ ਤਾਂ ਕਿ ਸਰਕਾਰ ਜਿਹੜੀ ਸੁੱਤੀ ਪਈ ਉਹ ਜਾਗ ਸਕੇ। ਸਾਰਿਆਂ ਨੂੰ ਜਿਹੜੇ ਸਾਰੇ ਇੱਕ ਮੰਚ ਤੇ ਇਕੱਠੇ ਹੋ ਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਇਕੱਠੇ ਹੋ ਕੇ, ਇਹ ਉਹ ਲੋਕਾਂ ਦੇ ਮਨ ਦਾ ਰੋਸ ਹੈ, ਲੋਕਾਂ ਦੇ ਮਨ ਦੀ ਆਵਾਜ਼ ਹੈ ਵੀ ਯਾਰ ਅਸੀਂ ਇਕੱਠੇ ਹੋ ਕੇ ਇਸ ਬੇਗੁਨਾਹ ਦਾ ਵਿਚਾਰੇ ਦਾ ਜਿਹੜਾ ਕਤਲੇਆਮ ਹੋਇਆ ਉਹਦਾ ਸਾਥ ਦਈਏ। ਸ਼ਹਿਰ ਵਾਸੀ
ਮੰਗ ਇਹ ਹੈ ਸ਼ਹਿਰ 'ਚ ਅਮਨ ਕਾਨੂੰਨ ਵਿਵਸਥਾ ਬਣਾਈ ਜਾਏ। ਜਿਹੜੀ ਸਰਕਾਰ ਫਰੋਤੀਆਂ ਦਵਾ ਰਹੀ ਹੈ, ਸਰਕਾਰ ਦੀ ਸ਼ਹਿ ਤੇ ਵਪਾਰੀਆਂ ਨੂੰ ਤੰਗ ਕੀਤਾ ਜਾ ਰਿਹਾ। ਘਰ ਘਰ ਫਰੋਤੀਆਂ ਦੇ ਫੋਨ ਆ ਰਹੇ ਆ। ਜਿਹੜਾ ਫਰੋਤੀ ਦੇ ਆਂਦਾ ਵਾ ਉਹ ਘਰ ਬਹਿ ਜਾਂਦਾ, ਜਿਹੜੇ ਨਹੀਂ ਦਿੰਦੇ ਉਹਨਾਂ ਨੂੰ ਤੰਗ ਪਰੇਸ਼ਾਨ, ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ, ਜਿਹਦੇ ਵਿੱਚ ਨਿਰਦੋਸ਼ ਲੋਕਾਂ ਦੀ ਮੌਤ ਹੋ ਰਹੀ ਆ। ਸ਼ਹਿਰ ਨੂੰ, ਬਟਾਲੇ ਨੂੰ ਬਿਹਾਰ ਨਾਲੋਂ ਬੱਤਰ ਬਣਾ ਦਿੱਤਾ।
ਮੰਗ ਪੱਤਰ ਦਿਆ ਜੀ ਐਸਐਸਪੀ ਸਾਹਿਬ ਨੂੰ, ਜੋ ਸ਼ਹਿਰ ਦੇ ਹਾਲਾਤ ਸੀ ਉਹਦੇ ਬਾਰੇ ਉਹਨਾਂ ਨੂੰ ਸਾਰਾ ਦੱਸ ਰਹੇ ਹਾਂ। ਜਿਹੜਾ ਗਰੀਬ ਫੈਮਿਲੀ ਹੈ ਜਿਨ੍ਹਾਂ ਦੇ ਬੱਚਾ ਇਨੋਸੈਂਟ, ਉਹਦੇ ਬਾਰੇ ਕਹਿ ਕੇ ਆਏ ਕਿ ਵੀ ਉਹਨਾਂ ਦੇ ਸਰਕਾਰ ਨੂੰ ਬਚਾਓ, ਕਿ ਵੀ ਉਹਨਾਂ ਦੇ ਬੱਚੇ ਨੂੰ ਜਿਹੜਾ ਕਿ ਕੋਈ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ, ਜਿਹੜੇ ਜ਼ਖਮੀ ਉਹਨਾਂ ਨੂੰ ਸਰਕਾਰ ਵੱਲੋਂ ਮੁਆਵਜ਼ਾ ਮਿਲਣਾ ਚਾਹੀਦਾ। ਔਰ ਜੋ ਹਾਂਜੀ ਹੁਣ ਪ੍ਰੋਟੈਸਟ ਜਿਹੜਾ ਜੀ ਉਹ ਅ, ਬੜੇ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਉਹ ਸਾਡਾ ਨੇਪਰੇ ਚੜ੍ਹ ਗਿਆ ਔਰ ਅਸੀਂ ਐਸਐਸਪੀ ਸਾਹਿਬ ਨੇ ਕਿਹਾ ਜੀ ਕਿ ਜਿਹੜਾ ਅਸੀਂ ਐਸਐਸਪੀ ਸਾਹਿਬ ਦੇ ਆਸ਼ਵਾਸਨ ਤੋਂ ਅਸੀਂ ਸੈਟੀਸਫਾਈਡ ਹਾਂ ਕਿ ਜਿਹੜੇ ਉਹ ਕਹਿੰਦੇ ਵੀ ਅਸੀਂ ਹਰ ਜਗ੍ਹਾ ਤੋਂ ਜਿਹੜੇ ਨਾਕੇ ਜਿਹੜੇ ਚੁੱਕੇ ਗਏ ਸਨ ਉਹ ਨਾਕੇ ਦੁਬਾਰਾ ਬਹਾਲ ਔਰ ਅਦਰ ਹੋਰ ਜਿਹੜੇ ਆ ਅਸੀਂ ਹੋਰ ਫੋਰਸ ਸਾਨੂੰ ਮਿਲ ਗਈ ਆ, ਅਸੀਂ ਹੋਰ ਲਗਾਵਾਂਗੇ।
ਆਸ਼ਵਾਸਨ ਦਿੱਤਾ ਤੁਹਾਨੂੰ ਐਸਐਸਪੀ ਸਾਹਿਬ? ਸੰਤੁਸ਼ਟ ਹੋ ਤੁਸੀਂ?
ਤੇ ਜਿਹੜੇ ਬੰਦੇ ਨੇ, ਜਿਹੜੇ ਕਲਪ੍ਰਿਟਸ ਨੇ, ਜਿਹੜੇ ਨਾਮਜ਼ਦ ਜਿਹੜੇ ਹੋ ਗਏ ਨੇ, ਦੋ ਫੜੇ ਨੇ, ਵੀ ਉਹਨਾਂ ਨੂੰ ਨਹੀਂ ਛੱਡਿਆ ਜਾਏਗਾ ਔਰ ਜਿਹੜੇ ਬਾਕੀ ਰਹਿ ਗਏ ਨੇ ਉਹਨਾਂ ਨੂੰ ਫੜ ਲਿਆ ਜਾਏਗਾ ਬਹੁਤ ਜਲਦੀ।
ਆਰੋਪੀਆਂ ਨੂੰ ਫੜਦਾ
ਜੀ, ਫਰਾਈਡੇ ਈਵਨਿੰਗ ਨੂੰ ਅ, ਬਟਾਲਾ ਸਿਟੀ ਦੇ ਅੰਦਰ ਪੁਲਿਸ ਸਟੇਸ਼ਨ ਸਿਟੀ ਦੀ ਜੁਰਿਸਡਿਕਸ਼ਨ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਜੀ, ਬੜਾ ਮੰਦਭਾਗਾ ਇਨਸੀਡੈਂਟ ਸੀਗਾ, ਜਿਹਦੇ ਵਿੱਚ ਅ, ਕੁਝ ਅਣਪਛਾਤੇ ਵਿਅਕਤੀ ਅ, ਜਿਹੜੇ ਆਏ ਤੇ ਇੱਕ ਸ਼ਾਪ ਦੇ ਉੱਤੇ ਗੋਲੀਆਂ ਚਲਾ ਕੇ ਗਏ, ਜਿਹਦੇ ਵਿੱਚ ਦੋ ਜਣਿਆਂ ਦੀ ਡੈਥ ਹੋ ਗਈ ਸੀਗੀ ਤੇ ਚਾਰ ਜਣੇ ਇੰਜਰਡ ਹੋ ਗਏ ਸੀਗੇ। ਅ, ਉਸੇ ਸੰਬੰਧ ਵਿੱਚ ਅੱਜ ਬਟਾਲੇ ਵਾਸੀਆਂ ਵੱਲੋਂ ਜਿਹੜੇ ਸ਼ਹਿਰ ਦੇ ਮੋਹਤਬਰ ਅ, ਵਿਅਕਤੀ ਸੀਗੇ, ਅ, ਉਹਨਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਹਦੇ ਤਹਿਤ ਉਹਨਾਂ ਦੀਆਂ ਕੁਝ ਡਿਮਾਂਡ ਸੀਗੀਆਂ, ਕੁਝ ਉਹਨਾਂ ਦੇ ਸੁਝਾਅ ਸੀਗੇ ਜਿਹੜੇ ਉਹਨਾਂ ਨੇ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਰੱਖੇ ਨੇ।
ਆਫਟਰ ਜਿਹੜਾ ਉਹਨਾਂ ਨੇ ਸ਼ਹਿਰ ਦਾ ਇੱਕ ਸ਼ਾਂਤਮਈ ਢੰਗ ਦੇ ਨਾਲ ਇੱਕ ਰਾਊਂਡ ਲਗਾ ਕੇ ਬਾਅਦ ਵਿੱਚ ਗਾਂਧੀ ਚੌਂਕ ਦੇ ਵਿੱਚ ਉਹ ਇਕੱਠੇ ਹੋਏ। ਉਸ ਤੋਂ ਬਾਅਦ ਮਾਣਯੋਗ ਐਸਐਸਪੀ ਸਾਹਿਬ ਨੂੰ ਇੱਥੇ ਉਹਨਾਂ ਦੇ ਦਫ਼ਤਰ ਮਿਲਣ ਆਏ ਤੇ ਆ ਕੇ ਉਹਨਾਂ ਨੇ ਆਪਣੇ ਜਿਹੜਾ ਮੰਗ ਪੱਤਰ ਸੀਗਾ ਉਹ ਉਹਨਾਂ ਨੂੰ ਦਿੱਤਾ। ਅ, ਇਹਦੇ ਵਿੱਚ ਉਹਨਾਂ ਦੀ ਮੁੱਖ ਮੰਗ ਜਿਹੜੀ ਸੀਗੀ, ਇੱਕ ਤੇ ਇਸ ਜਿਹੜਾ ਇਨਸੀਡੈਂਟ ਹੋਇਆ ਇਹਦੀ ਤਫਤੀਸ਼ ਜਿਹੜੀ ਹੈ ਇਹ ਪ੍ਰੋਪਰ ਢੰਗ ਦੇ ਨਾਲ ਕਰਕੇ ਜਿਹੜੇ ਦੋਸ਼ੀ ਨੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਜਿਹੜੀ ਮੁੱਖ ਮੰਗ ਰੱਖੀ ਗਈ, ਜਿਹਦੇ ਤਹਿਤ ਮੈਂ ਦੱਸਣਾ ਚਾਹੁੰਦਾ ਕਿ ਪੁਲਿਸ ਆਲਰੇਡੀ ਕੰਮ ਕਰ ਰਹੀ ਹੈ ਤੇ ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ, ਕੁਝ ਅਰੈਸਟ ਵੀ ਪਈਆਂ ਨੇ ਤੇ ਅ, ਲਗਾਤਾਰ ਜਿਹੜੀ ਉਹਦੀ ਤਫਤੀਸ਼ ਹੈ ਜਿਹੜੀ ਉਹਨੂੰ ਬੜੇ ਟੈਕਨੀਕਲ ਢੰਗ ਢੰਗ ਦੇ ਨਾਲ ਅੱਗੇ ਵਧਾਇਆ ਜਾ ਰਿਹਾ ਤੇ ਖੁਦ ਅ, ਮਾਣਯੋਗ ਐਸਐਸਪੀ ਸਾਹਿਬ ਇਹਨੂੰ ਮੋਨੀਟਰ ਕਰ ਰਹੇ ਨੇ, ਬਾਕੀ ਸਾਡੀਆਂ ਸਾਰੀਆਂ ਟੀਮਸ ਲੱਗੀਆਂ ਹੋਈਆਂ ਨੇ। ਇਸ ਤੋਂ ਇਲਾਵਾ ਉਹਨਾਂ ਦੀ ਦੂਸਰੀ ਮੰਗ ਸੀਗੀ ਕਿ ਸ਼ਹਿਰ ਦੇ ਵਿੱਚ ਜਿਹੜੀ ਨਾਕਾਬੰਦੀ ਤੇ ਪੈਟਰੋਲਿੰਗ ਵਧਾਈ ਜਾਵੇ ਤੇ ਆਮ ਤੌਰ ਤੇ ਇੱਕ ਇਸ਼ੂ ਮੰਨਿਆ ਜਾਂਦਾ ਹੈ ਕਿ ਫੋਰਸ ਦੀ ਜਿਹੜੀ ਹੈ ਬਹੁਤ ਕਮੀ ਹੈ। ਇਹਦੇ ਵਿੱਚ ਅ, ਮਾਣਯੋਗ ਐਸਐਸਪੀ ਸਾਹਿਬ ਦੀ ਮਾਣਯੋਗ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਉਹਨਾਂ ਨਾਲ ਅ, ਇਸ ਸੰਬੰਧ ਵਿੱਚ ਗੱਲਬਾਤ ਹੋਈ ਹੈ ਤੇ ਡੀਜੀ ਸਰ ਨੇ ਇਨ ਪ੍ਰਿੰਸੀਪਲ ਸਾਨੂੰ ਤਿੰਨ ਜਿਹੜੀਆਂ ਕੰਪਨੀਆਂ ਨੇ ਸਪੈਸ਼ਲੀ ਬਟਾਲਾ ਡਿਸਟ੍ਰਿਕਟ ਵਾਸਤੇ ਸਾਨੂੰ ਹੋਰ ਅਲਾਟ ਕਰਦੀਆਂ ਨੇ, ਜਿਹਦੇ ਨਾਲ ਸਾਡੀ ਜਿਹੜੀ ਨਾਕਾਬੰਦੀ ਹੈ ਤੇ ਪੈਟਰੋਲਿੰਗ ਦਾ ਜਿਹੜਾ ਇਸ਼ੂ ਹੈ ਉਹ ਸੌਰਟ ਆਊਟ ਹੋ ਜਾਏਗਾ। ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ, ਤਿਉਹਾਰਾਂ ਦੇ ਦਿਨ ਨੇ, ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਕਿ ਸ਼ਹਿਰ ਦੇ ਵਿੱਚ ਸ਼ਾਮ ਨੂੰ ਪੈਟਰੋਲਿੰਗ ਐਂਡ ਨਾਕਾਬੰਦੀ ਪ੍ਰੋਪਰ ਕੀਤੀ ਜਾਏਗੀ। ਅ, ਇਸ ਤੋਂ ਇਲਾਵਾ ਉਹਨਾਂ ਦੀਆਂ ਕੁਝ ਲੋਕਲ ਡਿਮਾਂਡ ਸੀਗੀਆਂ, ਜਿਹੜੀਆਂ ਇੰਡੀਵਿਜੂਅਲ ਪਰਸਨ ਦੇ ਕੋਈ ਪੁਰਾਣੇ ਇਸ਼ੂਜ਼ ਸੀਗੇ, ਅ, ਉਹ ਵੀ ਜਿਹੜੇ ਹੈਗੇ ਨੇ ਸੌਰਟ ਆਊਟ ਕਰਾ ਦਿੱਤੇ ਗਏ ਨੇ। ਜਿੱਦਾਂ ਤੁਹਾਨੂੰ ਦੱਸਿਆ ਕਿ ਕੁਝ ਅਰੈਸਟ ਹੋਈਆਂ ਨੇ ਤੇ ਬਾਕੀ ਤਫਤੀਸ਼ ਚੱਲ ਰਹੀ ਹੈ। ਵੀ ਆਰ ਹੋਪਫੁਲ ਕਿ ਅਸੀਂ ਪਹਿਲੇ ਕੇਸ ਵੀ ਜਿਹੜੇ ਨੇ ਉਹਨਾਂ ਨੂੰ ਵੀ ਟਰੇਸ ਕਰਨ ਵਿੱਚ ਕਾਮਯਾਬ ਹੋਏ ਹਾਂ, ਜਿਹੜੇ ਪਿ- ਪਿਛਲੇ ਅ, ਬਟਾਲਾ ਵਿੱਚ ਕੇਸ ਜਿੰਨੇ ਵੀ ਹੋਏ ਨੇ, ਤੇ ਸਾਨੂੰ ਉਮੀਦ ਹੈ ਕਿ ਜਿਸ ਹਿਸਾਬ ਨਾਲ ਸਾਡੀ ਇਨਵੈਸਟੀਗੇਸ਼ਨ ਅੱਗੇ ਚੱਲ ਰਹੀ ਹੈ, ਅਸੀਂ ਇਸ ਕੇਸ ਨੂੰ ਵੀ ਜਲਦ ਤੋਂ ਜਲਦ ਕਰੈਕ ਕਰ ਲਵਾਂਗੇ।